ਆ ਸ਼ੁਰੂਤ ਮਹਾਵਿਕਾ ਨਮਾ ਆਮ ਆਦੀ ਪਾਟੀ ਵਾਲੇ ਕੀ ਕਰੇ ਪਿਆ ਆ ਸਾਨੂੰ ਕਹਿੰਦੇ ਦੀ ਟੋਕਨ ਦੇ ਨਾਲ ਤੁਹਾਨੂੰ ਅੰਦਰ ਰੌਣ ਦੇਣਾ ਦੇਖੋ ਬਾਅਦ ਚ ਜਿਹੜੇ ਪਹਿਲਾਂ ਜਿਨ੍ਹਾਂ ਨੇ ਟੋਕਨ ਲੈ ਲਿਆ ਉਹਨਾਂ ਨੂੰ ਪਹਿਲਾਂ ਜਾਣ ਦਵਾਗੇ ਤੇ ਜਿਹੜੇ ਪਹਿਲੇ ਟੋਕਨ ਵਾਲੇ ਆਮ ਆਦਮੀ ਪਾਰਟੀ ਦੇ ਆਪਣੇ ਬੰਦੇ ਆ ਆ ਬੀਬੀਆਂ ਦੀਆਂ ਆ ਖਾਲੀ ਫਾਈਲਾਂ ਜੀ 150 ਬੰਦਾ ਪਹਿਲਾਂ ਆ ਖਾਲੀ ਫਾਈਲਾਂ ਨੇ ਜੀ ਜਿਨ੍ਹਾਂ ਨੇ 150 ਬੰਦਾ ਬਿਠਾਇਆ 150 ਬੰਦਾ ਇੱਥੇ ਬਿਠਾਇਆ ਤੇ 44 ਤੋਂ ਬਾਅਦ ਅੰਦਰ ਟੋਕਨ ਕਿਸੇ ਨੂੰ ਮਿਲਦਾ ਹੀ ਨਹੀਂ ਤੇ ਅਧਿਕਾਰਤ ਕਮਟੀ ਕੋਈ ਐਸੇ ਟੋਕਨ ਕਿਸੇ ਨੂੰ ਅੰਦਰ ਜਾਣ ਹੀ ਨਹੀਂ ਦੇ ਰੇ ਤੇ ਜਿਹੜੇ 100 ਬੰਦਾ ਬਿਠਾਇਆ ਵਾ ਪਹਿਲੇ ਟੋਕਨ ਵਾਲਾ ਉਹ ਆਮ ਆਦਮੀ ਪਾਰਟੀ ਨੇ ਆਪਣੇ ਡੰਮੀ ਲੋਕ ਪਹੁੰਚਾਏ ਨੇ ਆ ਦੇਖੋ ਜੀ ਆ ਫਾਇਲ ਆ ਜੀ ਆ ਜੀ ਪਹਿਲੇ 100 ਬੰਦੇ 100 ਜਿਹੜੀਆਂ ਔਰਤਾਂ 100 ਜਿਹੜੇ ਕੈਂਡੀਡੇਟ ਇਹ ਸਾਰੇ ਫੇਕ ਆ ਜੀ ਸਭ ਝੂਠ ਹੈ ਜੀ ਸਭ ਝੂਠ ਆ ਸਭ ਝੂਠ ਦੇ ਆ ਆਮ ਆਦਮੀ ਪਾਰਟੀ ਦਾ ਚਰਮ ਪੱਤੂ ਝੱਟ ਗਏ ਸਾਰੇ ਆਪਨ ਜੀ ਸਾਰੇ ਪੋਸਟ ਆਪ ਨਾਲ ਦੀ ਆਪ ਨਾਲ ਨਹੀਂ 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 ਆ ਨਹੀਂ ਦੀ ਨਹੀਂ ਦੇਖੇ ਸੋਟਿੰਗ ਪੁੱਛ ਦਿਸ ਇਲੈਕਸ਼ਨ ਇੱਥੇ ਕੀ ਹੈ ਜੀ ਤਾਂ ਬਲੀਡ ਸੈਂਟਰ ਨੂੰ ਖੋਲੋ ਜੀ ਖੋਲੋ ਜੀ ਨਹੀਂ ਨਹੀਂ ਆਓ ਜੀ ਇੱਧਰੋਂ ਉੱਤੋਂ ਸਾਰੀ ਆ ਗਏ ਹਾਂ ਬਾਹਰ ਆ ਗਏ ਆ ਜੀ ਬਾਹਰ ਆ ਗਏ ਸਾਰੇ ਨੂੰ ਬੁਲਾਈ ਦਿਓ ਉਹਨਾਂ ਨੂੰ ਇੱਧਰ ਬੁਲਾਓ ਜੀ ਸਾਰੇ ਇਹ ਡੈਮੋਕ੍ਰੇਸੀ ਹੈ ਇਹ ਹਾਂ ਜਿੱਥੇ ਵੋਟ ਇਸ ਹੈਪਨਿੰਗ ਇਨ ਡੈਮੋਕ੍ਰੇਸੀ ਉਹ ਕੁਝ ਨਹੀਂ ਲੇਤੀ ਜੇ ਉਹ ਖਾਲੇ ਆ ਦੇ। ਓਹ 1 ਮਿੰਟ ਪਹਿਲਾਂ ਉਹ ਮੁੰਡਾ ਵੇਖੋ ਜਿੰਨਾ ਜ਼ਿਆਦਾ ਉਹਨਾਂ ਨੇ ਇਕੱਠਾ ਕੀਤਾ ਲਾ ਕਿ ਨਾਲੇ ਨਾਲ ਕਿੰਨਾ ਇਹ ਵੇਖੋ ਖਾਲੇ ਨੇ ਲਾ ਇਹ ਸਾਰੇ ਖੇਤਾਂ ਮੇਰਾ ਗੰਦ ਪਾਇਆ। ਭਾਜੀ ਦੇਖ ਲੈ ਸਰੋਂ ਤੇ ਕੁਝ ਵਿਕਦਾ ਹੀ ਨਹੀਂ ਹੈ। ਹਾਂ। ਦੇਖ ਕੁਝ ਵਿਕਦਾ ਹੀ ਨਹੀਂ ਯਾਰ ਕੀ ਹੋ ਰਿਹਾ ਤਰਨਤਨ ਔਰ ਥਡੂ ਸਾਹਿਬ ਹਲਕੇ ਦੇ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਲਈ ਨਾਮਿਨੇਸ਼ਨ ਸੀ। ਇੱਥੇ ਟੋਕਨ ਰਾਹੀਂ ਇਹ ਟੋਕਨ ਰਾਹੀਂ ਅੰਦਰ ਲੋਕਾਂ ਨੂੰ ਬੁਲਾਉਂਦੀ ਨਹੀਂ ਔਰ ਉਹਦੇ ਵਿੱਚ ਕੀ ਹੋਇਆ ਪਹਿਲੇ ਜਿਹੜੇ 150 ਟੋਕਨ ਹੈ 100 ਜਿਹੜਾ ਟੋਕਨ ਹੈ ਉਹ ਆਮ ਆਦਮੀ ਪਾਰਟੀ ਵਾਲਿਆਂ ਨੇ ਆਪਣੀ ਡਮੀ ਕੈਂਡੀਡੇਟਸ ਜਿਹੜੇ ਆ ਉਹ ਇਹਨਾਂ ਨੇ ਇੱਥੇ ਬਿਠਾਏ ਔਰ 44 ਨੰਬਰ ਤੋਂ ਬਾਅਦ 12 ਵਜੇ ਤੋਂ ਬਾਅਦ 44 ਨੰਬਰ ਤੋਂ ਬਾਅਦ ਅਗਲਾ ਟੋਕਨ ਹੀ ਨਹੀਂ ਬੁਲਾੜੀ ਅਸੀਂ ਜਦੋਂ ਇਨਕੁਆਇਰੀ ਕੀਤਾ ਕਿ ਸਾਨੂੰ ਕੋਈ ਨਾਂ ਤੇ ਦੋ ਆਰਓ ਸਾਨੂੰ ਜਵਾਬ ਨਾ ਦੇ ਆ ਕੰਪਲੇਨਟ ਸੈਂਟਰ ਵਾਲੇ ਉਹ ਪੱਜ ਗਏ ਸਾਨੂੰ ਵੇਖ ਕੇ ਤੇ ਜਿਹੜੇ ਉੱਥੇ ਇਹਨਾਂ ਦੇ ਕੈਂਡੀਡੇਟਸ ਬੈਠੇ ਸੀ ਆਮ ਆਦਮੀ ਪਾਰਟੀ ਦੇ ਜਦੋਂ ਉਹਨਾਂ ਦੀ ਫਾਈਲਾਂ ਚੈੱਕ ਕੀਤੀਆਂ ਚਲੋ ਖਾਲੀ ਫਾਈਲਾਂ ਖਾਲੀ ਫਾਈਲਾਂ ਇਸ ਤੇ ਸਾ ਡੈਮੋਕ੍ਰੇਸੀ ਮੋਰ ਮਾਰੀ ਸਰਕਾਰ ਕੀ ਹੈ ਸਰਕਾਰ ਨਹੀਂ ਚਾਹੁੰਦੀ ਕਿ ਆਪੋਜੀਸ਼ਨ ਵਾਲਾ ਕੋਈ ਵੀ ਵਿਅਕਤੀ ਆਪੋਜੀਸ਼ਨ ਪਾਰਟੀ ਜਿਹੜੇ ਨੇ ਉਹ ਆਪਣੇ ਕੈਂਡੀਡੇਟ ਦਾ ਨਾਮੀਨੇਸ਼ਨ ਭਰਨ ਉਹ ਸਰਕਾਰ ਹੁੰਦੀ ਇਸ ਤੋਂ ਵੱਡਾ ਜਿਹੜਾ ਵਾ ਕੰਟੈਂਪਟ ਆਫ ਡੈਮੋਕ੍ਰੇਸੀ ਇਸ ਤੋਂ ਵੱਡਾ ਕਹਾਣ ਡੈਮੋਕ੍ਰੇਸੀ ਤਾਂ ਕੁਝ ਨਹੀਂ ਹੋ ਸਕਦਾ ਆ ਹਜ਼ਾਰਾਂ ਦੀ ਤعداد ਇੱਥੇ ਲੋਕ ਇੱਥੇ ਬੈਠੇ ਸੀਗੇ ਤੇ ਹੁਣ ਭੱਜ ਗਏ ਇਹ ਜੇ ਪਹਿਲਾਂ ਤੁਸੀਂ ਫਾਇਦਾ ਦੇ ਜੁਧ ਦਿਖਾਓਗੇ ਬਖਾਵਾਂਗੇ ਅਸੀਂ ਤੇ ਕੋਰਟ ਵੀ ਨਹੀਂ ਦਿਸ ਇਜ਼ ਦਾ ਬਿਗੇਸਟ ਐਵਿਡੈਂਸ ਐਵਿਡੈਂਸ ਵੀ ਹੈਵ ਥਲੇ ਆਪਾਂ ਸੋਲਡ ਦੇ ਵਿੱਚ ਪੇਸ਼ ਕਰਾਂਗੇ ਸਮੇਤ ਆਰਓ ਸਾਹਿਬ ਤੋਂ ਲੈ ਕੇ ਇਹਨਾਂ ਦੇ ਕੰਪਲੇਂਟ ਵਾਲੇ ਸਾਰਿਆਂ ਦੇ ਜਿਨ੍ਹਾਂ ਦੀ ਵੀਡੀਓ ਆ ਇਹਨਾਂ ਤੇ ਸਖਤ ਕਾਨੂੰਨ ਸਰਕਾਰਵਾਈ ਕਰਾਵਾਂਗੇ ਐਂਡ ਦਨ ਆਪਾਂ ਦਿੱਲੀ ਵੀ ਸਾਡੇ ਕੈਂਡੀਡੇਟਸ ਉਹਨਾਂ ਦੀ ਨਾਮੀਨੇਸ਼ਨ ਆਪਾਂ ਫਾਈਲ ਕਰਾਉਣੀ ਕਰਾਉਣੀ ਆ ਭਾਵੇਂ ਇਹ ਕਹਿ ਦਨ 3 ਵਜੇ ਦਾ ਹਰ ਦਿਨ ਕੁਛ ਹੀ ਕਰਦੇ ਨੇ ਕੋਸ਼ਿਸ਼ ਇਹਨਾਂ ਦੀ ਇਹ ਸੀ ਕਿ ਇੱਥੇ ਜੀ ਟੋਕਨਸ ਜ਼ਿਆਦਾ ਹੋਣਗੇ ਕਹਦਾਂਗੇ ਕਿ 3 ਵਜੇ ਤੱਕ ਉਸ ਤੋਂ ਬਾਅਦ ਕੋਈ ਆਇਆ ਨਹੀਂ ਤੇ ਤੁਹਾਡਾ ਜੀ ਰਿਜੈਕਸ਼ਨ ਕਰਤਾ ਕਿ ਨਾਮਿਨੇਸ਼ਨ ਦਾ ਆ ਕੰਮ ਨਹੀਂ ਚੱਲਦਾ ਨਹੀਂ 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 ਇਹ ਗਲਤ ਹੈ ਮੈਨੂੰ ਮੈਨੂੰ ਪਤਾ ਇਸ ਮਾਰਨ ਸੋ ਜੀ ਨਹੀਂ ਦਰਨਾ ਕਰੋ ਉਹ ਜੀ ਦਿਸ ਇਜ਼ ਰੋਂਗ ਦਿਸ ਇਜ਼ ਰੋਂਗ ਦੇਖੋ ਫਤਿਹ ਜੀ ਬਈ ਨਾ ਇਹ ਨਜ਼ਰ ਆ ਰਹੀ ਜੀ ਆਹ ਆਹ ਵਾਟ ਇਜ਼ ਵਾਟ ਇਜ਼ ਦਿਸ ਆ ਕੰਪਲੇਂਟ ਸੈਂਟਰ ਹੈ ਜੋ ਇਲੈਕਸ਼ਨ ਜਿਲਾ ਪ੍ਰਿਸ਼ਤਾ ਠੀਕ ਹੈ ਅੰਦਰਲੇ ਦਿਨੇ ਵੀ ਕੰਪਲੇਂਟ ਸੈਂਟਰ ਵਾਲੇ ਸਾਰੇ ਭੱਜਣ ਨੂੰ ਕਰਦੇ ਸੀ ਕਿਉਂ ਭੱਜ ਰਹੇ ਸੀ ਕਿਉਂ ਜੋ ਆ ਦੇਖੋ ਆ ਇਹਨਾਂ ਦੇ ਕੈਂਡੀਡੇਟਸ ਦੀਆਂ ਫਾਈਲ ਜਿਹੜੀਆਂ ਡੰਮੀ ਇਹਨਾਂ ਨੇ ਬਿਠਾਏ ਆ ਜਿਨ੍ਹਾਂ ਨੂੰ ਟੋਕਨ ਦਿੱਤੇ ਆ ਤੇ ਬਾਕੀ ਜਿਹੜੇ ਅਕਾਲੀ ਦਲ ਕਾਂਗਰਸੀ ਭਾਜਪਾ ਵਾਲਿਆਂ ਨੂੰ ਅਗਲੇ ਜਿਹੜੇ ਲਾਂ ਸੂਟ ਟੋਕਨ ਦਿੱਤੇ ਆ ਆ ਪਹਿਲੇ ਟੋਕਨਾਂ ਲਈ ਆਮ ਆਦਮੀ ਪਾਰਟੀ ਵਾਲਿਆਂ ਦੀ ਫਾਈਲ ਤੁਸੀਂ ਦੇਖੋ ਠੀਕ ਹੈ ਜੀ ਹਾਂ ਤੁਸੀਂ ਕੌਣ ਜੀ ਆਪਣਾ ਇੱਥੇ ਕੰਪੀਟੈਂਟ ਅਥਾਰਟੀ ਕੌਣ ਹੈ ਜੀ ਵਾਟ ਇਜ਼ ਕੋਮਪੀਟੈਂਟ ਮੈਂ ਭਾਈ ਜਸਪ੍ਰੀਤ ਸਿੰਘ ਸਰਚੀ ਕਾਲ ਜੀ ਸਰਕਾਰ ਦੀ ਤੱਕੇਸ਼ਾਈ ਦੇ ਵਿੱਚ ਕੋਈ ਵੀ ਇਲੈਕਸ਼ਨ ਹੋ ਜੇ ਕੋਈ ਵੀ ਹਲਕਾ ਹੋ ਜੇ ਮੌਜੂਦਾ ਸਰਕਾਰ ਵੱਲੋਂ ਪੂਰੀ ਤੱਕੇਸ਼ਾਈ ਕੀਤੀ ਜਾ ਰਹੀ ਹੈ ਔਰ ਤੱਕੇਸ਼ਾਈ ਚ ਕੋਈ ਕਮੀ ਨਹੀਂ ਛੱਡੀ ਜਾ ਰਹੀ ਔਰ ਅੱਜ ਉਸ ਦੀ ਇੱਕ ਹੋਰ ਤਾਜ਼ਾ ਮਿਸਾਲ ਹੈ ਹਲਕਾ ਤਰਨਤਾਂ ਦੇ ਵਿੱਚ ਜਿਹੜੇ ਦਿਲਾ ਪ੍ਰੀਸ਼ਦ ਦੇ ਸਾਡੇ ਕੈਂਡੀਡੇਟਸ ਨੇ ਪ੍ਰਿੰਸੀਪਲ ਸੁਖਿੰਦਰ ਕੌਰ ਦੀ ਰੰਦਾਵਾ ਦੀ ਟੀਮ ਦੇ ਜਿੰਨੇ ਵੀ ਕੈਂਡੀਡੇਟਸ ਆ ਉਹ ਔਰ ਨਾਲ ਦੀ ਨਾਲ ਚਾਹੇ ਕਾਂਗਰਸ ਚਾਹੇ ਬੀਜੇਪੀ ਜਿੰਨੀਆਂ ਵੀ ਆਪੋਜੀਸ਼ਨ ਪਾਰਟੀਆਂ ਨੇ ਉਹਨਾਂ ਦੇ ਕੈਂਡੀਡੇਟਸ ਨੂੰ ਕੋਈ ਨੋਮੀਨੇਸ਼ਨ ਜਿਹੜੀ ਆ ਉਹ ਅਕਸੈਪਟ ਨਾ ਹੋਵੇ ਮੌਜੂਦਾ ਸਰਕਾਰ ਨੇ ਵੇਖੋ ਕੀ ਚੱਲ ਚੱਲੀ ਇਧਰ ਲਿਓ ਆ ਜਿਹੜੇ ਆ ਨਗਰ ਪੰਚਾਇਤ ਦਾ ਜਿਹੜਾ ਦਫਤਰ ਹੈ ਉੱਥੇ ਟੋਕਨਸ ਰਾਈ ਕਿਹਾ ਗਿਆ ਜੀ ਕਿ 1 ਤੋਂ ਲੈ ਕੇ 120 ਦੇ ਆਸ-ਪਾਸ ਜਿਹੜੇ ਟੋਕਨਸ ਡਿਸਟ੍ਰੀਬਿਊਟ ਕੀਤੇ ਗਏ ਪਰ ਕੈਂਡੀਡੇਟ 44 ਨੰਬਰ ਤੋਂ ਬਾਅਦ ਵਾਰੀ ਨਹੀਂ ਸੀ ਆਉਂਦੀ ਪਈ 12 ਵਜੇ ਤੋਂ ਬਾਅਦ ਫੇਰ ਕਰਦੇ ਕਰਦੇ ਹੁਣ 3 ਵਜੇ ਔਰ 3 ਵਜੇ ਤੋਂ ਬਾਅਦ ਜਾ ਕੇ ਵੀ ਅਸੀਂ ਦੇਖਿਆ ਨਾ ਆਰਓ ਵੱਲੋਂ ਕੋਈ ਜਵਾਬ ਆ ਰਿਹਾ ਨਾ ਕਿਸੇ ਕਨਸਰਨਡ ਅਥਾਰਟੀ ਵੱਲੋਂ ਜਵਾਬ ਆ ਰਿਹਾ 3 ਵਜੇ ਕਿ ਇਹ ਕਿਤੇ ਇਹਨਾਂ ਦੀ ਮਨਛਾ ਤੇ ਨਹੀਂ ਅੰਦਰ ਜਾ ਕੇ ਦੇਖਿਆ ਜਿੱਥੇ ਆਰਓ ਨੇ ਬੈਠਣਾ ਸੀ ਉਥੇ 100 ਦੀ ਤਦਾਦ ਦੇ ਚ ਆਮ ਆਦਮੀ ਪਾਰਟੀ ਦਾ ਗੁੰਡਾ ਸੀ ਤਾਂ ਬਾਹਰ ਜਾ ਕੇ ਦੇਖਿਆ ਜਿਹੜੇ ਲਾਈਨ ਦੇ ਵਿੱਚ ਆਮ ਆਦਮੀ ਪਾਰਟੀ ਦੇ ਜਿਹੜੇ ਆ ਖਲੋਤੇ ਸੀਗੇ ਲੋਕ ਉਹ ਡਮੀ ਸੀਗੇ ਆ ਤਾਜ਼ਾ ਮਿਸਾਲ ਉਸ ਦੀ ਮੈਂ ਦੱਸਦਾ ਵਾਂ ਜਿੱਦਾਂ ਆ 100 ਐਂਡ 100 ਵਾਈਫ ਰਾਜਵੀਰ ਕੌਰ ਵਾਈਫ ਆਫ ਬਲਬੀਰ ਸਿੰਘ ਆ ਇੱਕ ਆਮ ਆਦਮੀ ਪਾਰਟੀ ਲਈ ਤੇ ਡਮੀ ਕੈਂਡੀਡੇਟ ਜਿਹੜਾ ਵਾ ਉਹ ਬਿਠਾਇਆ ਗਿਆ ਉਸ ਨੇ ਟੋਕਨ ਦਿੱਤਾ ਗਿਆ ਅਕਾਲੀ ਦਲ ਵਾਲਿਆਂ ਦੇ ਜਿਹੜੇ ਟੋਕਨ ਆ ਉਹ 104 ਤੋਂ ਸਟਾਰਟ ਕੀਤੇ ਗਏ ਔਰ ਉਸ ਤੋਂ ਬਾਅਦ ਤੁਸੀਂ ਦੇਖੋ ਆਹ ਦੇਖ ਸਕਦੇ ਜੀ ਬਿਲਕੁਲ ਖਾਲੀ ਬਿਲਕੁਲ ਖਾਲੀ ਜਿਹੜੀਆਂ ਫਾਈਲਾਂ ਨੇ ਕੋਈ ਵੀ ਵਿਚੇ ਨਾਮ ਨਹੀਂ ਕੋਈ ਕੁਝ ਨਹੀਂ ਉਥੇ ਬਿਠਾਇਆ ਗਿਆ ਤਾਂ ਜੋ ਲੋਕੀ ਇੰਤਜ਼ਾਰ ਦੇ ਵਿੱਚ ਰਹਿਣ ਅਗਲੇ ਟੋਕਨਾਂ ਦੀ ਵਾਰੀ ਨਾ ਆਵੇ 3 ਵਜਣ ਤੇ ਅਲਟੀਮੇਟਲੀ ਜਿਹੜਾ ਵਾ ਇਹਨਾਂ ਦਾ ਕੈਂਡੀਡੇਚਰ ਦਾ ਜਿਹੜਾ ਨਾਮਿਨੇਸ਼ਨ ਆ ਉਹ ਅਕਸੈਪਟ ਨਾ ਹੋਵੇ ਪਰਦਾ ਫਾਸ਼ ਹੋ ਗਿਆ ਪਰਦੇ ਫਾਸ਼ ਹੋ ਗਏ ਇਥੋਂ ਦੇ ਨਵੇਂ ਬਣੇ ਔਰ ਜ਼ਿਆਦਾ ਹਵਾ ਦੇ ਵਿੱਚ ਆਏ ਨਵੇਂ ਹਲਕੇ ਵਿਧਾਇਕ ਦੀ ਪਰਦਾ ਫਾਸ਼ ਹੋ ਗਿਆ ਸੀਐਮ ਭਗਵੰਤ ਮਾਨ ਦਾ ਔਰ ਜਿਹੜੇ ਵੱਡੇ ਆ ਜਿਹੜਾ ਸਵਿਧਾਨ ਸਵਿਧਾਨ ਕਰਦੀ ਸੀ ਆਮ ਆਦਮੀ ਪਾਰਟੀ ਇਹਨਾਂ ਦਾ ਚਿਹਰਾ ਨੰਗਾ ਹੋ ਗਿਆ ਫਿਰ ਮੈਂ ਸ਼ੁਕਰੀਆ ਦਾ ਕਰਦਾ ਵਾਂ ਜਿਹੜੇ ਵੀ ਇਥੋਂ ਦੇ ਵਸਨੀਕ ਨੇ ਮੋਹਤਬਰ ਅਕਾਲੀ ਦਲ ਵਾਲੇ ਜਿੰਨੇ ਵੀ ਸਾਡੇ ਆਗੂ ਸਹਿਬਾਨ ਪੰਮਾ ਸਰਪੰਚ ਜੀ ਨੇ ਆ ਸਾਡੇ ਆਰਾਮ ਜੀ ਨੇ ਆ ਸਾਡੇ ਸਰਾਵਾ ਤੋਂ ਸਾਰੇ ਇਹਨਾਂ ਨੇ ਰੋਲਾ ਪਾਇਆ ਰੋਲਾ ਪਾ ਕੇ ਉਥੇ ਦੁਬਾਰਾ ਨਵੇਂ ਸਿਰਿਓ ਜਿਹੜਾ ਵਾ ਜਿਹੜੇ ਗਲਤ ਆਨਸਰ ਆ ਉਹਨਾਂ ਨੂੰ ਬਾਹਰ ਕਢਾਇਆ ਔਰ ਹੁਣ ਇਵੈਂਚੁਅਲੀ ਜਿਹੜਾ ਵਾ ਉਹ ਸਾਰਿਆਂ ਨੂੰ ਜਿਹੜਾ ਵਾ ਇੱਕ ਇੱਕ ਕਰਕੇ ਬੁਲਾ ਰਹੇ ਨੇ ਉਹਨਾਂ ਤੇ ਪ੍ਰੈਸ਼ਰ ਪਾਇਆ ਜਿੱਥੇ ਅ ਜਿਹੜਾ ਵਾ ਕੰਪਲੇਂਟ ਕਰਦੇ ਆ ਕੰਪਲੇਂਟ ਵਾਲਾ ਜਿਹੜਾ ਕਮਰਾ ਉਥੇ ਆਪਾਂ ਗਏ ਉਥੋਂ ਦਾ ਅਧਿਕਾਰੀ ਭੱਜ ਗਿਆ ਕਿਉਂਕਿ ਉਹਨਾਂ ਨੂੰ ਪਤਾ ਸੀਗਾ ਕਿ ਇੱਥੇ ਚੀਟਿੰਗ ਹੋ ਰਹੀ ਆ ਬਾਰ ਬਾਰ ਇਹ ਲੋਕਾਂ ਨੂੰ ਮਿਸਲੀਡ ਕਰ ਰਹੇ ਨੇ ਬਾਰ ਬਾਰ ਇਹ ਜਿਹੜਾ ਵਾ ਲੋਕਤੰਤਰ ਦਾ ਘਾਣ ਕਰਦੇ ਪਏ ਨੇ ਸੋ ਇਦਾਂ ਕੀਤਾ ਕੁਛ ਨਹੀਂ ਹੋਣਾ ਸਾਡੇ ਜਿਹੜੇ ਕੈਂਡੀਡੇਟਸ ਆ ਉਹਨਾਂ ਦੀ ਜਿਹੜੀਆਂ ਵਾ ਫਾਈਲਸ ਅਸੀਂ ਸਬਮਿਟ ਕਰਾਵਾਂਗੇ ਅਸੈਪਟ ਕਰਵਾਵਾਂਗੇ ਐ ਡਟ ਕੇ ਚੋਣ ਲੜਾਂਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਆ ਸਾਡੇ ਕੈਂਡੀਡੇਟ ਆ ਸਾਰੇ ਜ਼ਿਲ੍ਹੇ ਚ ਚਾਹੇ ਹਲਕਾ ਤਰੰਤਾਨ ਹਲਕਾ ਖਡੂਰ ਸਾਹਿਬ ਹਲਕਾ ਪੱਟੀ ਜਾਂ ਹਲਕਾ ਖੇਮ ਕਰਨ ਹੋ ਗਿਆ ਸ਼੍ਰੋਮਿਕ ਆਲੀ ਦਲ ਵਿਖੇਓ ਬੜੀ ਇਸ਼ਾਨੋ ਸ਼ੌਕ ਦੇ ਨਾਲ ਦਿੱਤਾ ਜੀ ਬਹੁਤ ਬਹੁਤ ਧੰਨਵਾਦ ਵਾਈਕੁੱਟੀ ਖਾਲਸਾ ਵਾਈਕੁੱਟੀ ਵਾਹ ਫੇਰ ਖਾਲੀ ਸਾਰੀਆਂ ਖਾਲੀ ਫੇਗਾਂ ਚ ਵੀ ਤਰਫ ਹੋ ਰਹੀਆਂ ਨੇ